ਗੁਰਦਾਸਪੁਰ ਦੇ ਪਿੰਡ ਫਤਿਹ ਨੰਗਲ ਦੇ ਲੋਕਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ ਪਿੰਡ ਵਾਸੀਆਂ ਨੇ ਫੈਸਲਾ ਕੀਤਾ ਹੈ ਕਿ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਦਾਵਾ ਨੂੰ ਨਾ ਤਾਂ ਸਾਡਾ ਪਿੰਡ ਅਤੇ ਨਾ ਹੀ ਪਿੰਡ ਫਤਿਹ ਨੰਗਲ ਦੇ ਲੋਕ ਵੋਟ ਪਾਉਣਗੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਗੰਦਾ ਪਾਣੀ ਇਕੱਠਾ ਹੋ ਗਿਆ ਪਹਿਲਾਂ ਇਹ ਪਾਣੀ ਰੇਲ ਲਾਈਨ ਤੋਂ ਨਿਕਲ ਕੇ ਛੱਪੜ ਵਿੱਚ ਚਲਾ ਜਾਂਦਾ ਸੀ ਪਰ ਕੁਝ ਸਮਾਂ ਪਹਿਲਾਂ ਰੇਲਵੇ ਵੱਲੋਂ ਰੇਲਵੇ ਲਾਈਨ ਤੇ ਨਿਰਮਾਣ ਦਾ ਕੰਮ ਚੱਲ ਰਿਹਾ ਹੈ ਜਿਸ ਕਰਕੇ ਪਿੰਡ ਦਾ ਗੰਦਾ ਪਾਣੀ ਨਿਕਾਸ ਨਾ ਹੋਣ ਕਰਕੇ ਪਿੰਡ ਵਿੱਚ ਹੀ ਰਹਿੰਦਾ ਹੈ ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਦਾ ਖੱਛਾ ਬਣਿਆ ਹੋਇਆ ਹੈ ਇਸ ਬਾਰੇ ਪਿੰਡ ਦੇ ਲੋਕਾਂ ਨੇ ਵੀਡੀਓ ਤਾਰੀਵਾਲ ਨੂੰ ਮਿਲ ਕੇ ਸਾਰਾ ਮਾਮਲਾ ਧਿਆਨ ਵਿੱਚ ਲਿਆਂਦਾ ਗਿਆ ਜਿਸ ਤੋਂ ਬਾਅਦ ਉਹਨਾਂ ਨੇ ਵੀਡੀਓ ਵੇਖ ਕੇ ਪਿੰਡ ਵਿੱਚ ਟੈਂਕਰ ਲਾ ਕੇ ਪਾਣੀ ਨੂੰ ਕੱਢਿਆ ਜਾ ਰਿਹਾ ਸੀ ਪਰ ਸ਼ੁਕਚਿੰਦਰ ਰੰਦਾਵਾ ਨੇ ਚੌਂਕ ਕਮਿਸ਼ਨ ਨੂੰ ਪੱਤਰ ਲਿਖ ਕੇ ਇਸ ਕੰਮ ਨੂੰ ਰੁਕਵਾ ਦਿੱਤਾ ਜਿਸ ਤੋਂ ਬਾਦਪਿੰਡ ਵਾਸੀਆਂ ਨੇ ਫੈਸਲਾ ਕੀਤਾ ਹੈ ਕਿ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਸਿੰਦਰ ਸਿੰਘ ਰੰਦਾਵਾ ਦਾ ਬਾਈਕਾਟ ਕੀਤਾ ਜਾਵੇਗਾ ਫਿਰ ਵੀ ਕੋਈ ਬਿਮਾਰੀ ਫੈਲਦੀ ਹੈ ਤਾਂ ਇਸ ਦੇ ਜ਼ਿੰਮੇਵਾਰ ਸੁਖਸਿੰਦਰ ਰੰਦਾਵਾ ਹੋਣਗੇ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਕਰਾਂ ਦੀਆਂ ਨੀਹਾਂ ਡਿੱਗ ਰਹੀਆਂ ਹਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਹਨ ਪਰ ਕਾਂਗਰਸੀ ਉਮੀਦਵਾਰ ਸੁਖਵਿੰਦਰ ਸਿੰਘ ਰੰਦਾਵਾ ਨੇ ਇਸ ਕੰਮ ਨੂੰ ਰਖਵਾ ਦਿੱਤਾ ਲੋਕਾਂ ਨੇ ਕਿਹਾ ਕਿ ਕੋਈ ਨੁਮਾਇੰਦਾ ਲੋਕਾਂ ਦੀ ਭਲਾਈ ਲਈ ਬਣਾਇਆ ਜਾਂਦਾ ਹੈ ਪਰ ਰੰਦਾਵਾ ਵੱਲੋਂ ਕੀਤੀ ਗਈ ਇਹ ਗਲਤ ਸ਼ਿਕਾਇਤ ਹੈ। ਉਹਨਾਂ ਕਿਹਾ ਕਿ ਹੁਣ ਉਹਨਾਂ ਨੇ ਵੀ ਫੈਸਲਾ ਕਰ ਲਿਆ ਹੈ ਕਿ ਪਿੰਡ ਵਿੱਚ ਕੋਈ ਬੂਥ ਨਹੀਂ ਲੱਗਣ ਦਿੱਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਅੱਜ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਦਿੱਤਾ ਗਿਆ ਹੈ ਤਾਂ ਜੋ ਸਾਡੇ ਪਿੰਡ ਵਿੱਚੋਂ ਪਾਣੀ ਕੱਢਿਆ ਜਾ ਸਕੇ। ਕੀ ਨਾਲ ਮਲਕਾ ਪਿੰਡ ਫਤੇਨੰਗਲ ਤਾਰੀਵਾਲ ਤੋਂ ਅਸੀਂ ਔਰ ਅਸੀਂ ਆਪਣੀ ਪਾਣੀ ਦੀ ਸਮੱਸਿਆ ਨੂੰ ਲੈ ਕੇ ਅੱਜ ਇੱਥੇ ਇਕੱਠੇ ਹੋਏ ਹਾਂ ਸਾਰੇ ਪਿੰਡ ਵਾਸੀ ਔਰ ਥੋੜੇ ਦਿਨ ਪਹਿਲਾਂ ਅਸੀਂ ਸ਼ਿਕਾਇਤ ਕੀਤੀ ਸੀ ਜਿਸ ਦੇ ਕਾਰਨ ਸਾਡਾ ਕੰਮ ਉਧਰ ਸਟਾਰਟ ਹੋ ਗਿਆ ਸੀ ਔਰ ਕੁਝ ਬੰਦਿਆਂ ਦੇ ਕਾਰਨ ਔਰ ਸੁਖੀ ਰੰਧਾਵਾ ਦੇ ਕਾਰਨ ਉਹਨਾਂ ਨੇ ਮਿਲ ਕੇ ਉਸ ਕੰਮ ਨੂੰ ਰੁਕਾਵਟ ਪਾਈ ਹੈਗੀ ਆ ਔਰ ਅਸੀਂ ਅੱਜ ਇੱਥੇ ਗੁਜਾਰਿਸ਼ ਲੈ ਕੇ ਆਏ ਆ ਕਿ ਸਾਡਾ ਕੰਮ ਜੋ ਹੈ ਉਹ ਫਿਰ ਤੋਂ ਬਾਰਾ ਤੋਂ ਸਟਾਰਟ ਕੀਤਾ ਜਾਏ ਕੰਮ ਰਗਵਾਉਣ ਵਾਲੇ ਨਹੀਂ ਉਹਨਾਂ ਨੇ ਆਪਣਾ ਗੁਰਦੁਆਰਾ ਸਾਹਿਬ ਨੂੰ ਲੈ ਕੇ ਨਾ ਵਿੱਚ ਇੱਕ ਮੇਨ ਮੁੱਦਾ ਰੱਖਿਆ ਕਿ ਸਾਡਾ ਗੁਰਦੁਆਰਾ ਸਾਹਿਬ ਡੁੱਬ ਰਿਹਾ ਜੋ ਕਿ ਬਿਲਕੁਲ ਸਹੀ ਗੱਲ ਨਹੀਂ ਹੈਗੀ ਅਸੀਂ ਵੀ ਚਰਚਾ ਆ ਰਹੇ ਹਾਂ ਅਸੀਂ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਹਾਂ ਸਾਡੇ ਬੱਚੇ ਸਕੂਲ ਜਾ ਰਹੇ ਨੇ ਪਾਣੀ ਦੇ ਵਿੱਚੋਂ ਲੰਘ ਕੇ ਜਾ ਰਹੇ ਨੇ ਉਹ ਜਿਸ ਕਾਰਨ ਕਾਫੀ ਬਿਮਾਰੀਆਂ ਦਾ ਸਾਹਮਣਾ ਸਾਨੂੰ ਵੀ ਕਰਨਾ ਪੈ ਸਕਦਾ ਹੈ ਸਹੀ ਵੀ ਭਾਈ ਦਿਨ ਹੋ ਗਏ ਨੇ ਪਾਣੀ ਦਿਨ ਹੋ ਗਿਆ ਜੀ ਇੰਨਾ ਮੱਛਰ ਫੈਲ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦਾ ਨਿਕਾਸ ਹੋਣਾ ਚਾਹੀਦਾ ਜਲਦ ਤੋਂ ਜਲ ਔਰ ਸਾਨੂੰ ਉਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ ਛੜੇ ਐਗਜ਼ਾਮ ਦਾ ਉਹ ਰੇ ਪੜ ਵੀ ਨਹੀਂ ਸਕਦੇ ਇਨਾ ਮੱਛਰ ਪੈਲ ਚੁਕਿਆ ਉਥੇ ਵਿੱਚੋਂ ਦੀ ਸਾਡੇ ਨੰਗ ਨੰਗੇ ਸਾਡੇ ਪੈਰ ਖਰਾਬ ਹੋਣੇ ਸ਼ੁਰੂ ਹੋ ਚੁਕੇ ਸਕੂਲ ਚ ਜਾਂਚੇ ਸਾਨੂੰ ਸਕੂਲ ਜਾਂਚੇ ਬੱਚਿਆਂ ਨੂੰ ਨਿਕਲਣਾ ਪੈਂਦਾ ਹੁੰਦਾ ਹੈ ਉਹ ਸਾਨੂੰ ਲੈ ਕੇ ਅਰਲੀ ਮਾਰਨਿੰਗ ਬੱਚੇ ਸਕੂਲ ਜਾਂਦੇ ਇੰਨੀ ਜ਼ਿਆਦਾ ਦਿੱਕਤ ਹੈਗੀ ਆ ਦੇਖੋ ਪਾਣੀ ਦਾ ਯੂਜ਼ ਤਾਂ ਸਾਰਿਆਂ ਨੇ ਕਰਨਾ ਕਰਨਾ ਹੈ ਇਨਾ ਗੰਦਾ ਪਾਣੀ ਰੁੱਕ ਵੀ ਨਹੀਂ ਸਕਦਾ ਔਰ ਸਾਰਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੈਗੀ ਆ ਖਾਸ ਕਰ ਛੋਟੇ ਬੱਚਿਆਂ ਨੂੰ ਦਿੱਕਤ ਆ ਬਜ਼ੁਰਗਾਂ ਨੂੰ ਦਿੱਕਤ ਆ ਉਥੇ ਦੋ ਤਿੰਨ ਜਾਣੇ ਉਥੇ ਡਿੱਗ ਵੀ ਚੁਕੇ ਨੇ ਪਾਣੀ ਦੇ ਵਿੱਚ ਸੋ ਜੇਬ ਨੂੰ ਕੋਈ ਹਾਂਜੀ ਕਿਤੇ ਸਾਡੇ ਇਸ ਘਾਰੇ ਸੁੰਡੀਆਂ ਇੰਨੀਆਂ ਚੱਲ ਚੱਲ ਕੇ ਆ ਰਹੀਆਂ ਗੰਦੀਆਂ ਬਹੁਤ ਜ਼ਿਆਦਾ ਮੁਸ਼ਕਲ ਹੈ ਸਾਡਾ ਕੋਈ ਨਾ ਕੋਈ ਹੱਲ ਕੀਤਾ ਪਰ ਤੁਸੀਂ ਵੀ ਸਮਝ ਸਕਦੇ ਹੋ ਅਗਰ ਪਾਣੀ ਇਕੱਠਾ ਛਾਰਦੇ ਨਹੀਂ ਰਹਿ ਜਾਂਦਾ ਹੈ ਤੇ ਕਿੰਨੀ ਜ਼ਿਆਦਾ ਉੱਥੇ 스멜 ਫੈਲ ਜਾਂਦੀ ਹੈ ਬਹੁਤ ਹਾਂਜੀ ਕਾਰਦਲ ਸ਼ੀਸ਼ ਨਕੇਸ਼ ਕੁਮਾਰ ਦੀ ਮਾਤਾ ਪੱਤੇ ਨੰਗਲ ਧਾਰੀਵਾਲ ਸੇ ਆਈ ਹਾਂ ਮੈਂ ਡੀਸੀ ਦਫਤਰ ਦੇ ਕੋਲ ਬਿਆਨ ਦਿੱਤੇ ਨੇ ਆਪਣੇ ਕਿ ਸਾਡਾ ਪਿੰਡ ਪੱਤੇ ਨੰਗਲ ਐਸਐਲਐਸ ਇੰਨੀ ਸਮੱਸਿਆ ਕਿ ਪਾਣੀ ਦਾ ਨਿਕਾਸ ਨਹੀਂ ਨਿਕਲਦਾ ਪਿਆ ਪਹਿਲਾਂ ਉਹ 70 80 ਸਾਲ ਤੋਂ ਲੈ ਕੇ ਪਾਣੀ ਦਾ ਨਿਕਾਸ ਰੇਲਵਾਰਡ ਲੈ ਆਂਦੇ ਵਿੱਚ ਪੈਂਦਾ ਸੀ ਹੁਣ ਰੇਲਵਾਰਡ ਇਹ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਸਾਡਾ ਨਿਕਾਸ ਜਿਹੜਾ ਬੰਦ ਕਰ ਦਿੱਤਾ ਅੱਗੋਂ ਸਾਡੀ ਸਮੱਸਿਆ ਇਹ ਹੈ ਕਿ ਤਿੰਨ ਚਾਰ ਘਰ ਹੈ ਰਏ ਆਪਣੇ ਸਿੱਖ ਬਰਾਦੀ ਦੇ ਜੋ ਕਿ ਸਾਡਾ ਉਹਨਾਂ ਦਾ ਗੁਰਦੁਆਰਾ ਉਹਨਾਂ ਦੇ ਘਰ ਲੱਗੇ ਉਹ ਸਾਡਾ ਪਾਣੀ ਦਾ ਨਿਕਾਸ ਨਹੀਂ ਹੋ ਲੈਂਦਾ ਚੰਗੇ ਭਲੇ ਪਾਪਾ ਪੁੱਟੀ ਸੀਵਰੇਜ ਪੈਣ ਲੱਗਿਆ ਪਰ ਉਹ ਕਹਿੰਦੇ ਨਹੀਂ ਪੈਣਦੇ ਮੇਰੀ ਬੇਨਤੀ ਹੈ ਕਿ ਮੇਰੀ ਸਮੱਸਿਆ ਹੱਲ ਕੀਤੀ ਜਾਵੇ ਦੂਸਰੀ ਗੱਲ ਮੇਰੇ ਬੇਟੇ ਦਾ ਸ਼ਹੀਦ ਦਾ ਗੇਟ ਵੱਡਿਆ ਉਹ ਵੀ ਪਾਣੀ 'ਚ ਡੁੱਬਿਆ ਪਿਆ ਬੇਸ਼ੱਕ ਚਲ ਕੇ ਮੇਰੇ ਨਾਲ ਜਾ ਕੇ ਦੇਖ ਲੋ ਹਾਂਜੀ ਕੀਤੀ ਸੀ ਵੀਡੀਓ ਸ਼ਿਕਾਇਤ ਵੀ ਉਹਨਾਂ ਨੇ ਵੀ ਸਾਡਾ ਕੁਝ ਨਹੀਂ ਕੀਤਾ ਏ ਤਾਰੀਵਾਲ ਮੇਰਾ ਨਾਮ ਡੇਵਿਡ ਮਸੀ ਆ ਪਿੰਡ ਫਤੇ ਨੰਗਲ ਤੋਂ ਆ ਅਸੀਂ ਅੱਜ ਡੀਸੀ ਸਾਹਿਬ ਦੇ ਪੇਸ਼ ਹੋਏ ਆ ਆਪਣੇ ਚਾਰ ਪਿੰਡਾਂ ਦੇ ਪਾਣੀ ਦੇ ਨਿਕਾਸ ਵਾਸਤੇ ਰੇਲਵੇ ਨੇ ਸਾਡਾ ਪਾਣੀ ਦਾ ਨਿਕਾਸ ਕਾਫੀ ਚਿਰਾਂ ਤੋਂ ਦੁਦਨ ਚੱਲਦਾ ਸੀ ਰੇਲਵੇ ਨੂੰ ਬੰਦ ਕਰ ਦਿੱਤਾ ਉਹ ਸਾਰੀ ਵਾਤੇ ਸਾਡਾ ਜਾਨੀ ਕਿ ਰਸਤਾ ਜਿਹੜਾ ਇਧਰੋਂ ਜਾਂਦਾ ਸੀ ਪਾਣੀ ਦਾ ਵੀਡੀਓ ਸਾਹਿਬ ਨੇ ਉਸ ਸਰਵੇਖ ਕੀਤਾ ਤੇ ਆਪਣਾ ਪੁਲੀਆਂ ਚਟਾਈਆਂ ਤੇ ਜੀਸੀਬੀ ਲਾ ਕੇ ਥੋੜਾ ਜਿਹਾ ਮਲੇ ਅੱਧਾ ਕਿਲੋਮੀਟਰ ਲਾਉ ਥਾਂ ਪਟਿਆ ਹੋਏਗਾ ਉਹਦੇ ਬਾਦੋਂ ਕੁਝ ਭਰਾਵਾਂ ਨੇ ਉਹ ਰਸਤੇ ਨੂੰ ਬੰਦ ਕਰਾਇਆ ਉਹਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ ਜਦ ਕਿ ਹੱਥ ਸਾਰਾ ਸੁਖੀ ਰੰਧਾਵਾ ਜੀ ਦਾ ਆ ਉਹਦੇ ਲੈਟਰ ਸਾਡੇ ਕੋਲ ਪਈ ਆ 15 ਮਈ ਨੂੰ 6:33 ਡੀਸੀ ਸਾਹਿਬ ਨੂੰ ਇਹ ਲੈਟਰ ਪਾਉਂਦੇ ਆ ਠੀਕ ਹੈ ਜਿਹਦੇ ਵਿੱਚ ਉਹ ਕਹਿੰਦਾ ਇੱਕ ਕੰਮ ਬੰਦ ਕੀਤਾ ਜਾਵੇ ਭਾਜੀ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਜੇ ਚੋਣ ਜਾਬਤਾ ਦੇ ਵਿੱਚ ਕਿਤੇ ਹਾਰਾ ਹੁੰਦਾ ਜਾਕੋ ਬਿਮਾਰ ਹੁੰਦਾ ਛੱਤ ਡਿੱਗਦੀ ਕੋਠਾ ਦੇ ਬਿਲਡਿੰਗਾਂ ਡੈਂਡੀਆਂ ਕੀ ਗੱਲ ਉਹ ਕੰਮ ਨਹੀਂ ਹੁੰਦੇ ਇੱਕ ਪਿੰਡ ਦੇ ਪਾਣੀ ਦੇ ਨਿਕਾਸ ਵਾਸਤੇ ਮਤਲਬ 100 ਫੁੱਟਰ ਲੈ ਕੇ ਚੱਲ ਕੇ ਚੱਲੋ ਜੀ ਉਹਨੇ ਪਾਈਪ ਪਾਉਣੇ ਸੀ ਉਹ ਗਲਤ ਆ ਉਹ ਸਹੀ ਆ ਬਿਲਕੁਲ ਪਰ ਸੁੱਖੀ ਰੰਧਾਵਾ ਨੇ ਜੋ ਕੰਮ ਕੀਤਾ ਬਹੁਤ ਗਲਤ ਕੀਤਾ ਆ ਇਸ ਕਰਕੇ ਅਸੀਂ ਪਿੰਡ ਵਾਲੇ ਨੀਸੀ ਦਫ਼ਤਰ ਆਏ ਆ ਅਸੀਂ ਇਹ ਕਹ ਕਰਦੇ ਆ ਕਿ ਤੇਰਾ ਪਿੰਡ ਚ ਨਾ ਬੂਥ ਲੱਗਣ ਦੇਣਾ ਨਾ ਤੈਨੂੰ ਵੋਟ ਪਾਉਣੀ ਆ ਠੀਕ ਆ ਤੂੰ ਅੱਗੇ ਤੋਂ ਲੈਂਦਾ ਰਿਹਾ ਵੋਟਾਂ ਪਰ ਹੁਣ ਵੋਟਾਂ ਨਹੀਂ ਤੂੰ ਲੈ ਸਕਦਾ ਸੋ ਇਹ ਅਸੀਂ ਡੀਸੀ ਦੇ ਗਾੜੀ ਅੱਜ ਪੇਸ਼ ਹੋਏ ਆ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ 101% ਦੇ ਨਾਲ ਤੁਹਾਡਾ ਕੰਮ ਜਿਹੜਾ ਚਾਲੂ ਕੀਤਾ ਜਾਏਗਾ ਮੇਰੇ ਮੋਤਪੇਰ ਪਿੰਡ ਦੇ ਬੰਦੇ ਸਾਰੇ ਆਏ ਆ ਜੋ ਵੀ ਹੈ ਇਹਨਾਂ ਨੇ ਉਹਨਾਂ ਨੂੰ ਦੱਸਿਆ ਆਪਣੇ ਦੁੱਖ ਤਕਲੀਫਾਂ ਕਿਧਰੋਂ ਨਹੀਂ ਲੰਘ ਰਹੇ ਆ ਭਾਜੀ ਮਹਾਮਾਰੀ ਫੈ ਰਹੀ ਆ ਡੇਂਗੂ ਹੋ ਰਿਹਾ ਆ ਮਲੇਰੀਆ ਆ ਇਹਨਾਂ ਨਾਲ ਪਾਣੀ ਆ ਸਾਡੇ ਚੜਿਆ ਕੋਈ ਉਹਦੀ ਸਾਰ ਨਹੀਂ ਲੈ ਰਿਆ ਅੱਜ 22 ਦਿਨ ਹੋ ਚੁੱਕੇ ਇਸ ਗੱਲ ਨੂੰ ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜਿੱਥੇ 101% ਤੋਂ 110 ਲੈ ਕੇ ਚੱਲੋ ਸਾਡਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ ਤੇ ਜਿਹੜੀਆਂ ਰਸੀਵਰ ਦੀਆਂ ਪਾਈਪਾਂ ਉਹਨਾਂ ਨੂੰ ਚਾਲੂ ਕੀਤਾ ਜਾਵੇ ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ ਫਿਰ ਇਹ ਜਿਹੜਾ ਜੇ ਨਾ ਇਹ ਕੰਮ ਹੋਇਆ ਇਸ ਤੋਂ ਬਾਅਦ ਅਸੀਂ ਰੋਡ ਤੇ ਆਵਾਂਗੇ ਜਥੇਬੰਦੀਆਂ ਦੇ ਨਾਲ ਮਿਲ ਕੇ ਅਸੀਂ ਧਾਰੀਵਾਲ ਨੂੰ ਬਲੌਕ ਕਰਾਂਗੇ ਮੇਨ ਜੀਟੀ ਰੋਡ ਸਰ ਬਸ ਇਹੀ ਸਾਡੀ ਬੇਨਤੀ ਆ ਭਾਜੀ ਤੁਸੀਂ ਦੱਸੋ ਇੱਕ ਪਾਣੀ ਦੇ ਨਿਕਾਸ ਨੂੰ ਕੋਈ ਰੋਕ ਸਕਦਾ ਜੇ ਗੰਗਾ ਵਹਿੰਦੀ ਉੱਥੋਂ ਤੁਹਾਨੂੰ ਰਾਜ ਕੋਈ ਨਕਾ ਨਹੀਂ ਲਾਉਂਦਾ ਉਹ ਆਪਣੇ ਆਪ ਹੁੰਦੀ ਆ ਜੇ ਪਿੰਡਾਂ ਦਾ ਪਾਣੀ ਜਾਂਦਾ ਤਾਂ ਅਕਸਰ ਪੁਲਾਂ ਦੇ ਥੱਲੋਂ ਦੀ ਜਾਣਾ ਆ ਕਿ ਸੜਕ ਦੇ ਉੱਤੋਂ ਦੀ ਟੱਪ ਕੇ ਪਾਣੀ ਕਦੀ ਗਿਆ ਪਿੰਡਾਂ ਵਾਸਤੇ ਨਾਲੀਆਂ ਬਣਦੀਆਂ ਸੀਵਰ ਬਣ ਸ਼ਹਿਰਾਂ 'ਚ ਆ ਜਾਓ ਜੀ ਸ਼ਹਿਰਾਂ ਵਾਲੇ ਪਾਸੇ ਰਿਸਿਵਰ ਪਾਉਂਦਾ ਐਮਸੀ ਨੂੰ ਪਤਾ ਹੁੰਦਾ ਜਦ ਕਿ ਚੋਣ ਜਾਬਤਾ ਲੱਗੀਆਂ ਸਰਪੰਚ ਦੀ ਵੈਲਿਊ ਕੋਈ ਨਹੀਂ ਰਹਿ ਗਈ ਉਹਦੇ ਵਿੱਚ ਉਹਦੇ ਉੱਤੇ ਇੱਕ ਪ੍ਰਬੰਧਕ ਆ ਵੀਡੀਓ ਆ ਸੈਕਟਰੀ ਆ ਉਹ 3 ਦਿਨ ਪਹਿਲਾਂ ਆਨ ਕੇ ਸਰਵੇ ਕਰਦੇ ਆ ਚੌਥੇ ਦਿਨ ਆਨ ਕੇ ਉਹ ਕੰਮ ਸ਼ੁਰੂ ਕਰਦੇ ਆ ਤੇ ਪਾਣੀ ਲੰਗਣਾ ਆਉਂਦੀ ਜਾਇਜ਼ ਆ ਕਿ ਨਜਾਇਜ਼ ਤੁਸੀਂ ਦੱਸੋ ਪੱਤਰਕਾਰੋ ਜੀ ਹਾਂਜੀ ਤੇ ਘਰਾਂ ਦੀਆਂ ਨੀਹਾਂ 'ਚ ਪਾਣੀ ਜਾਂਦਾ ਇੱਕ ਇਧਰ ਸਾਈਡ ਤੇ ਬਿਲਕੁਲ ਗਰੀਬਾ ਕੱਚੇ ਸਾਥੇ ਉਹਦੀ ਜੇ ਉਹ ਡਿੱਗ ਜੇਗਾ ਕੌਣ ਜ਼ਿੰਮੇਵਾਰ ਆ ਸੁੱਕੀ ਰੰਡਾਵਾ ਜ਼ਿੰਮੇਵਾਰ ਹੈ ਡੀਸੀ ਜ਼ਿੰਮੇਵਾਰ ਆ ਉਹਦੇ ਖਿਲਾਫ ਜੋ ਐਕਸ਼ਨ ਬੰਦ ਹੈ ਜੇ ਉਹ ਕੰਮ ਕਰ ਰਿਹਾ ਇਹਦਾ ਮਤਲਬ ਕਿ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਨਾ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਮਤਲਬ ਕਿਸੇ ਪਬਲਿਕ ਦੀ ਵੱਲ ਨਹੀਂ ਨਾ ਵੇਖਿਆ ਪਬਲਿਕ ਵਾਲ ਨੇ ਵੇਖਿਆ ਉਹਨਾਂ ਨੇ ਠੀਕ ਹੈ ਜੀ ਪਬਲਿਕ ਵਾਲ ਵੇਖਦੇ ਉਹਨਾਂ ਦੇ ਦੁੱਖ ਤਕਲੀਫ ਨੂੰ ਜਾਣਦੇ ਉਹਨਾਂ ਦੇ ਘਰਾਂ ਜਾਣ ਕੇ ਵੇਖਦੇ ਕਿ ਠੀਕ ਹੈ ਘਰ ਡੁੱਬਨਦੇ ਆ ਕਿ ਬਚਨਦੇ ਆ ਉਹਨਾਂ 15 ਮਈ ਨੂੰ ਲੈਟਰ ਕੱਟ ਕੇ ਉੱਥੋਂ ਬੈਠਿਆਂ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਬੰਦ ਕਰ ਦਿਓ ਕੰਮ ਉਹ ਕੰਮ ਬੰਦਿਆ ਇਹ ਬਿਲਕੁਲ ਨਾ ਜੀ ਵੀਡੀਓ ਨੇ ਜੋ ਕੰਮ ਕਰ ਰਹੇ ਸਹੀ ਕਰ ਰਹੇ ਆਈ ਸੁਖੀ ਰੰਧਾਵਾ ਗਲਤ ਕਰ ਰਹੇ ਆ ਸੁਖੀ ਰੰਧਾਵੇ ਤੇ ਪਰਚਾ ਹੋਣਾ ਚਾਹੀਦਾ ਆ ਜੇ ਅੱਜਕੱਲ ਕਿਹਦਾ ਘਰ ਦੇਖਦਾ ਅੱਜ ਘਰ ਉੱਥੋਂ ਫੱਦਿੰਗਲ ਕਿਹਦਾ ਘਰ ਡਿੱਗਾ ਤਾਂ ਅਸੀਂ ਕੋਰਟ ਚ ਜਾਵਾਂਗੇ ਹਾਈ ਕੋਰਟ ਚ ਜਾਾਂਗੇ ਸੁਖੀ ਰੰਧਾਵਾ ਨੂੰ ਗ੍ਰਿਫਤਾਰ ਕਰਾਵਾਂਗੇ ਮਦਨ ਸਿੰਘ ਫੱਦਿੰਗਲ ਚੋਣ ਜਾਬਤਾ ਜਿਹੜਾ ਲਾਗੂ ਹੁੰਦਾ ਵਾ ਉਹ ਕੁਝ ਕਾਨੂੰਨਾਂ ਤੇ ਲਾਗੂ ਹੁੰਦਾ ਨਾ ਕਿ ਜਿਹੜਾ ਪਬਲਿਕ ਨੂੰ ਤੰਗ ਕਰਨ ਵਾਸਤੇ ਲਾਗੂ ਹੁੰਦਾ ਵਾ ਇਹ ਕਰਕੇ ਸਾਡੀ ਰਿਕਵੈਸਟ ਵਾ ਕਿ ਉਹ ਜਿਹੜਾ ਨਾਲਾ ਪੁੱਟਿਆ ਜਾਵਾ ਪੁੱਟਣ ਦੇ ਬਾਵਜੂਦ ਕੁਝ ਬੰਦਿਆਂ ਨੇ ਜਿਹੜਾ ਉਹਨੂੰ ਬੰਦ ਕਰਾਇਆ ਗਿਆ ਵਾ ਉਹਦੇ ਤੇ ਅਸੀਂ ਫੇਰ ਅਪੀਲ ਕਰਨੇ ਆ ਇਹ ਜਣਾਵਾਏ ਸਾਡਾ ਨਾਲੇ ਛੇਤੀ ਤੋਂ ਛੇਤੀ ਬਣਨਾ ਚਾਹੀਦਾ ਅਗਰ ਨਾ ਬਣਿਆ ਤਾਂ ਸਾਨੂੰ ਮਜਬੂਰੀ ਕੋਈ ਨਾ ਕੋਈ ਹੋਰ ਤੋਂ ਵੱਧ ਸਟੈਪ ਜਿਹੜਾ ਬਾ ਚੁੱਕਣਾ ਪਏਗਾ ਹਾਂਜੀ ਭਾਈ ਸਾਰਿਆਂ ਨੂੰ ਅਪੀਲ ਕਰਨੇ ਆ ਤੇ ਵੀ ਇਹ ਸਾਡਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋਣਾ ਚਾਹੀਦਾ ਕਿਉਂਕਿ ਬੱਚੇ ਸਾਡੇ ਜਿਹੜੇ ਆ ਸਕੂਲੀ ਜਾਂਦੇ ਆ ਛੋਟੇ ਛੋਟੇ ਆ ਤੇ ਬਾਕੀ ਪ੍ਰਸ਼ਾਤਾਂ ਦਾ ਟਾਈਮ ਆ ਪੋਰਚ ਮਲੇਰੀਆ ਡੇਂਗੂ ਇਹੋ ਜੀ ਆਮ ਬਿਮਾਰੀਆਂ ਫੈਲਾਵਾਲੀਆਂ ਗਵਰਨਮੈਂਟ ਖੁਦ ਕਹਿੰਦੀ ਆ ਵੀ ਇਹ ਬਿਮਾਰੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ ਇਹਨਾਂ ਤੋਂ ਬਚੋ ਸਾਫ਼-ਸੁੱਥਰੇ ਰਹੋ ਤੇ ਜਦ ਪਾਣੀ ਸਾਡੇ ਗੰਦੇ ਨਾਲੇ ਚੋਂ ਅਸੀਂ ਨੱਕ ਕੇ ਜਾਣਾ ਤੇ ਫਿਰ ਸਾਡੇ ਕਿੱਦਾਂ ਬਚ ਸਕਨੇ ਆ ਇਹ ਕਰਕੇ ਅਸੀਂ ਪਰ ਪ੍ਰਸ਼ਾਸਨ ਨੂੰ ਇਹ ਮੰਗ ਕਰਨਿਆ ਵੀ ਸਾਡੀ ਇਹ ਜਿਹੜੀ ਆ ਮੰਗ ਜਿਹੜੀ ਹਾਂਜੀ ਹਾਂਜੀ ਵੀਡੀਓ ਨੇ ਸਾਰਾ ਚੱਕ ਕਰਕੇ ਔਰ ਕਲਰਕਾਂ ਨੇ ਚੈੱਕ ਕਰਕੇ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਜਿਹਦੇ ਚੋਂ ਡੇਢ ਕੇ ਕਿਲਾ ਮਤਲਬ ਘੜ ਤੋਂ ਘੜ ਤੇ ਚਲੋ ਤੇ 15 20 ਫੋਟ ਲਾ ਲੋ ਤੇ ਉਹ ਜਿਹੜਾ ਵਾ ਨਾਲਾ ਪੁੱਟਿਆ ਗਿਆ ਦਾ ਹੀ ਪੈਪ ਉਥੇ ਸੁੱਟੇ ਗਏ ਦਿਆ ਠੇਕਾ ਹੋ ਗਿਆ ਦਾ ਵਾ ਪਰ ਕੁਝ ਬੰਦਿਆਂ ਨੇ ਜਿਹੜਾ ਵਾ ਜਾਣ ਬੁੱਝ ਕੇ ਬੰਦ ਕਰਾਇਆ ਵਾ ਜਦ ਕਿ ਉਹ ਪਾਣੀ ਨਿਕਲਣਾ ਹੀ ਉਤਰ ਨੂੰ ਆਉਂਦੀ ਕੋਈ ਵੀ ਕਿਹਾ ਤੋਂ ਚੁਕੀ ਰੰਦਾਵਾ ਮੇਨ ਚੁਕੀ ਰੰਦਾਵਾ ਜਿਹੜਾ ਕੋਈ ਉਹ ਬੰਦਿਆਂ ਨਾਲ ਮਿਲ ਕੇ ਚੁਕੀ ਰੰਦਾਵੇ ਨੇ ਜਿਹੜਾ ਉਹ ਬੰਦ ਕਰਾਇਆ ਵਾ ਤਾਂ ਹੀ ਉਹ ਬੰਦ ਹੋਇਆ ਨਹੀਂ ਤਾਂ ਉਹਦੇ ਕੰਮ ਸ਼ੁਰੂ ਹੋ ਗਿਆ ਦਾ ਹੀ ਉਹ ਚੱਲਣ ਦਿਆ ਹੀ ਉਹ ਅੱਜ ਨੂੰ ਕੰਮ ਕਦੇ ਦਾ ਮੁੱਕ ਵੀ ਜਾਣਾ ਹੀ ਉਹ ਤੇ ਕੰਮ ਕੰਪਲੀਟ ਹੋ ਜਾਣਾ ਹੀ ਮੰਗ ਕਰਦੇ ਆਂ ਇਹ ਮੰਗ ਕਰਨਿਆ ਫੇਰ ਪ੍ਰਸ਼ਾਸਨ ਨੂੰ ਤੇ ਉਹ ਜਿਹੜਾ ਵਾ ਤੁਹਾਡਾ ਨਾਲਾ ਛੇਤੀ ਤੋਂ ਛੇਤੀ ਬਣਨਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਦੀ ਜੜੀ ਆ ਉਹ ਦੀ ਸਿਹਤ ਕੰਮ ਦੀ ਜਿਹੜੀ ਕਾਮਯਾਬ ਰਹੇ ਕਿਉਂਕਿ ਮਛਰ ਦਾ ਕਾਮਾ ਮਲੇਰੀਆ ਦਾ ਕਾਮਾ ਇਹ ਇਹ ਹੀ ਡਿਮਾਂਡ ਕਰਨੇ ਆ ਮੈਂ ਸੰਤੋਖ ਸਿੰਘ ਬੀਡੀਪੀ ਉਤਾਰੀਵਾਲ ਤੇ ਜੋ ਤੁਸੀਂ ਬੱਤੇ ਨਗਰ ਦੇ ਸਬੰਧ ਵਿੱਚ ਕੁਐਸਚਨ ਕੀਤਾ ਹੈ ਉਹਦੇ ਸਬੰਧ ਵਿੱਚ ਇਹ ਆ ਵੀ ਉਹ ਪਹਿਲਾ ਪਾਣੀ ਦਾ ਜਿਹੜਾ ਇਹ ਦੇ 20 ਦਿ ਪਾਣੀ ਨਾਲ ਪੈ ਰਿਆ ਸੀ ਤੇ ਉਹ ਹੁਣ ਰੀਲਿਵ ਡਿਪਾਰਟਮੈਂਟ ਨੇ ਡਬਲ ਲਾਈਨ ਕਰਨੀ ਪਈ ਦੇ ਬੰਰ ਰੋਕਾ ਦਾ ਕਰਨਾ ਤੇ ਉਹਦੇ ਵਿੱਚ ਉਹਨਾਂ ਜਿਹੜਾ ਸੀ ਸਾਡਾ ਜਿਹਨ ਪਾਣੀ ਦਾ ਨਿਕਾਸ ਹੋ ਰਿਹਾ ਸੀ ਉਹ ਪਾਣੀ ਜੀ ਸੀ ਨੇ ਬੰਦ ਕਰਤਾ ਸੀ ਉਹ ਜਦੋਂ ਪਾਣੀ ਬੰਦ ਹੋ ਗਿਆ ਪਾਣੀ ਬਲੋਕੇਜ ਹੋ ਕਰਕੇ ਪਾਣੀ ਜਿਹੜਾ ਗਲੀਆਂ 'ਚ ਖੜਾ ਹੋਣਾ ਸ਼ੁਰੂ ਹੋ ਗਿਆ ਗਲੀਆਂ ਦੀਆਂ ਗਲੀਆਂ ਤੋਂ ਨੀਵੇਂ ਘਰ ਜਿਹੜੇ ਉਹਨਾਂ 'ਚ ਜਾਣਾ ਸ਼ੁਰੂ ਹੋ ਗਿਆ ਬੱਸ ਵਹਿਕ ਮਾਰਨਾ ਸ਼ੁਰੂ ਕਰਤਾ ਉਹਨੇ ਉਹਦੇ ਸਮਾਂ 'ਚ ਅਸੀਂ ਆਪਣਾ ਟੀਮ ਭੇਜ ਕੇ ਦਫ਼ਤਰ ਦੀ ਤੇ ਰਾਫਾ ਸਟ੍ਰੀਮੇਟ ਲਵਾ ਕੇ ਤੇ ਟੈਂਕਰਾਂ ਨਾਲ ਪਾਣੀ ਕਢਾ ਰਹੇ ਹਾਂ ਤਾਂ ਕੋਈ ਅਸੀਂ ਥੋੜਾ ਬੋਦਾ ਵੇਖ ਰਹੇ ਹਾਂ ਕੋਈ ਕੱਚਾ ਮਲੋ ਕੋਈ ਕਿਸੇ ਢੰਗ ਤਰੀਕੇ ਨਾਲ ਹੋਰ ਜਿਹੜਾ ਕੋਈ ਥੋੜਾ ਬਗਾ ਪਰ ਮੰਨਣਾ ਕੋਈ ਹਾਲੇ ਦਾ ਲਾਭ ਜਵੇ ਇਲੈਕਸ਼ਨ ਕੂਰੀਸ਼ ਨੇ ਦਾ ਤਾਂ ਅਸੀਂ ਤਾਂ ਕੋਈ ਕੰਮ ਨਹੀਂ ਚਾਲੂ ਕਰ ਸਕਦੇ ਤਾਂ ਅਸੀਂ ਚਾਹੁੰਦੇ ਕੋਈ ਨਾ ਕੋਈ ਪਾਣੀ ਦਾ ਕੋਈ ਹੱਲ ਹੋ ਜਾਂਦਾ ਉਹਦੇ ਕਰਕੇ ਥੋੜਾ ਬੋਦਾ ਅਸੀਂ ਚਾਹੁੰਦੇ ਕੋਈ ਵਾਟਰ ਪੰਪ ਲਵਾ ਕੇ ਜਾਂ ਟੂ ਵਾਟਰ ਬੋ ਮਰਵਾ ਕੇ ਤੇ ਥੋੜਾ ਬੋਦਾ ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਕਰਦੀ ਜਾਂ ਜੋ ਵੀ ਇੱਥੇ ਬਾਰੇ ਬੋਰੀਆਂ ਪੈਣ ਦਾ ਕਾਸ਼ਾ ਉਹ ਨਾ ਫੈਲੇ ਇਹ ਇਸ ਸੰਬੰਧ ਵਿੱਚ ਸ਼ੁਰੂ ਕਰ ਲਗੇ ਪਰ ਉਹ ਗ੍ਰਾਮ ਕੁਝ ਗ੍ਰਾਮ ਪੰਚਾਇਤ ਦੇ ਮੋਹਰ ਬੰਦਿਆਂ ਨੇ ਬਾਅਦ ਚ ਉੱਥੇ ਕੋਈ politically issue ਬਣ ਗਿਆ ਉਹਨਾਂ ਬੰਦ ਕਰਵਾਤਾ ਫਿਰ ਉਹ ਇਲੈਕਸ਼ਨ ਕਮਿਸ਼ਨ ਦੀਆਂ ਦਾ ਤਾਮਤਾਬ ਜੋ ਹੈ ਕਾਂ ਅਸੀਂ ਉਹਦਾ ਕਰਵਾ ਦਾਂਗੇ ਆਰ ਜੀ ਕੋਈ ਪਰਮਾਨੈਂਟ ਕੋਈ ਹੱਲ ਜਿਹੜਾ ਕੋਈ ਹੁੰਦਾ ਉਹ ਜ਼ਰੂਰ ਕਰਾਂਗੇ ਉਹਦੇ ਸੰਬੰਧ ਚ ਉਹ ਕੋਈ ਉਹਨਾਂ ਸ਼ਿਕਾਇਤ ਇਹ ਕੀਤੀ ਵੀ ਇਲੈਕਸ਼ਨ ਕਮਿਸ਼ਨ ਦੇ ਮਲੋਹਾ ਦਾ ਤਾਮਤਾਬ ਕੇ ਕੰਮ ਨਹੀਂ ਨਵਾਂ ਸ਼ੁਰੂ ਕਰਵਾ ਸਕਦੇ ਪਰ ਨਵਾਂ ਕੰਮ ਅਸੀਂ ਕਰਵਾਇਆ ਹੀ ਨਹੀਂ ਕਿਉਂਕਿ ਕੰਮ ਤਾਂ ਉੱਥੇ ਪਾਣੀ ਦੀ ਬ੍ਰੇਕ ਹੋਇਆ ਪਾਣੀ ਦਾ ਹਾਲੀ ਕਰਨਾ ਸੀਗਾ ਉਹ ਅਸੀਂ ਆਰਜੀ ਤੌਰ ਤੇ ਹੱਲ ਕਰ ਰਹੇ ਹਾਂ ਪਰਮਾਨੈਂਟ ਜਿਹੜਾ ਕੰਮ ਹੈ ਲੈ ਕੇ ਮਨ ਲੋ ਚੋਣ ਜਾਬਤੇ ਤੋਂ ਬਾਅਦ ਹੀ ਕੀਤਾ ਜਾਊਗਾ ਉਹ ਸੀਵਰੇਜ ਪੈਣਾ ਆ ਉਹਦਾ ਐਸਟੀਮੇਟ 7-800 ਫੁਰਦਾ ਹੈਗਾ ਉਹ ਗਾਂਵ ਫਿਰ ਛੱਪੜ ਦੇ ਵਿੱਚ ਜਾਣਾ ਹੈ ਜੀ ਉਹ ਲੰਮਾ ਪ੍ਰੋਸੀਜਰ ਆ ਹੁਣ ਜੋ ਮੌਕਾ ਮਨ ਲੋ ਪਾਣੀ ਦੀ ਪ੍ਰੋਬਲਮ ਸੋਲਵ ਕਰਨ ਦੇ ਵਾਸਤੇ ਜਿਹੜਾ ਏ ਥੋੜਾ ਆਰਜੀ ਪੰਪ ਲਵਾ ਕੇ ਪਾਣੀ ਕਢਵਾਇਆ ਕੋਈ ਟੈਂਕਰ ਲਵਾ ਕੇ ਕਢਵਾਇਆ ਕਿਉਂਕਿ ਬਹੁਤ ਜ਼ਿਆਦਾ ਬਲੋਕ ਸੀ ਛੋਟੇ ਛੋਟੇ ਬੱਚੇ ਆ ਉਹਨਾਂ ਦਾ ਸਕੂਲੇ ਜਾਣਾ ਮੁਸ਼ਕਲ ਹੋਇਆ ਪਿਆ ਸੀਗਾ ਤੇ ਇਸ ਕਰਕੇ ਉਹ ਨੂੰ ਗਲੇ ਨੂੰ ਥੋੜਾ ਜਿਹਾ ਪਾਣੀ ਕੱਟ ਕਰਕੇ ਸਾਫ ਕਰਵਾ ਕੇ ਕਰਨ ਸਾਫ ਕਰਵਾਤੀ ਹੈ ਉਸ ਤੋਂ ਬਾਅਦ ਉਹਨਾਂ ਮਲੋ ਕੁਝ ਪੋਲਿਟੀਕਲ ਮੁੱਦਾ ਉਨ ਕਰਕੇ ਮਲੋ ਬੰਦ ਕਰਵਾਤਾ ਤੇ ਸਾਡੀ ਸ਼ਿਕਾਇਤ ਵੀ ਕਰ ਦਿੱਤੀ ਗਈ ਆ ਸਰ ਕਿੰਨੇ ਸ਼ਿਕਾਇਤ ਕੀਤੀ ਤੁਹਾਡੀ ਮਲੋ ਸਾਡੀ ਜੇ ਸ਼ਿਕਾਇਤ ਜਿਹੜੀ ਆ ਵਾ ਅਸੀਂ ਜਿਹੜੇ ਖਲੋਤੇ ਕਾਂਗਰਸ ਦੇ ਉਮੀਦਵਾਰ ਸਰਦਾਰ ਸੁਖਸਿੰਦਰ ਸਿੰਘ ਜੀ ਰੰਧਾਵਾ ਸਾਹਿਬ ਉਨਾ ਵੱਲੋਂ ਕੀਤੀ ਇਹ ਹੈ ਜੀ ਸਰ ਇਹ ਦੱਸੋ ਕਿ ਜੇ ਮੰਨ ਲਓ ਚੋਣ ਜਾਤਾਂ ਚੱਲ ਰਿਹਾ ਵਾ ਜੇ ਕਿ ਗਰੀਬ ਦੀ ਛੱਤ ਡਿੱਗ ਜਾਂਦੀ ਆ ਜਾਂ ਕਿਤੇ ਕੋਈ ਜ਼ਰੂਰਤਮੰਦ ਲੋਕਾਂ ਦਾ ਮਸਲਾ ਆ ਜਾਂਦਾ ਵਾ ਤੇ ਕੀ ਬਗਮ ਸਰਕਾਰ ਜਿਹੜੀ ਆ ਉਹ ਕਿ ਇਹ ਦੀ ਗਰੀਬ ਦਾ ਕੋਈ ਹੱਲ ਨਹੀਂ ਕਰ ਸਕਿਆ ਕੀ ਕਿ ਜੱਲਾ ਚੋਣ ਜਾਤਿਆਂ ਨੂੰ ਦੇਖਿਆ ਜਾਊਗਾ ਸਰ ਨਹੀਂ ਕਿਉਂਕਿ ਇਹ ਹੁੰਦਾ ਜਿਹੜਾ ਵਾ ਸਰ ਇਹ ਡੁਰਿਆ ਤੇ ਇੱਕ ਜ਼ਰੂਰਤਮੰਦ ਲੋਕਾਂ ਦੇ ਨਾਲ ਮੈਂ ਤੁਹਾਡੇ ਨਾਲ 100% ਸਹਿਮਤ ਹਾਂ ਅਸੀਂ ਵੇਖੋ ਜੀ ਜੋ ਹੀ ਹੈ ਚਲੋ ਜੋ ਸ਼ਿਕਾਇਤ ਕਰਨਾ ਜਿੰਨਾ ਕਰਨੇ ਉਹਨਾਂ ਦਾ ਰਾਈਟ ਹੈ ਬਾਕੀ ਜੋ ਅਸੀਂ ਪਬਲਿਕ ਦੇ ਮਤਲਬ ਪੱਖ ਨੂੰ ਮਲਮੋਕ ਰੱਖਦੇ ਹੋਏ ਪ੍ਰੋਬਲਮ ਨੂੰ ਮੋਕ ਰੱਖਦੇ ਹੋਏ ਉਹ ਅਸੀਂ ਕੀਤਾ ਹੈ ਤੇ ਗਾਵੇਂ ਕਰਾਂਗੇ ਸੰਜੀਵ ਮਹਿਤਾ ਦਿਵਿਆ ਪੰਜਾਬ ਟੀਵੀ ਗੁਰਦਾਸਪੁਰ